ਕੋ ਮੈਂ ਐਜ਼ ਅ ਲਾਅ ਫਾਈਡਿੰਗ ਸਿਟੀਜ਼ਨ ਜਿਹੜਾ ਡੈਫਰਮੇਸ਼ਨ ਕੇਸ ਜਿਹਦੇ ਚ ਕੀਜਰੀਵਾਲ ਸਾਹਿਬ ਨੇ ਤੇ ਅਸ਼ੀਸ਼ ਕੈਤਾਨ ਸਾਹਿਬ ਨੇ ਮੇਰੇ ਤੋਂ ਮਾਫੀ ਮੰਗੀ ਸੀ ਉਸ ਕੇਸ ਚ ਸਾਡੇ ਸੰਜੇ ਸਿੰਘ ਉਹਨਾਂ ਦੇ ਨਾਲ ਜਿਹੜੇ ਸਾਥੀ ਸਨ ਉਹ ਕੇਸ 'ਚ متعلق ਅੱਜ ਮੈਂ ਪੇਸ਼ ਹੋਇਆ ਸੀ ਮੈਨੂੰ ਸੀਗਾ 6 ਮਹੀਨੇ ਬਾਅਦ ਅੰਦਰ ਰਹਿ ਕੇ ਆਏ ਆ ਤੇ ਮੈਂ ਆ ਜਾਵਾਂ ਆਉਣਗੇ ਤੇ ਮੈਂ ਉਹਨਾਂ ਦਾ ਪਤਾ ਪੁਤਾ ਲੈਣਾ ਹਾਲ ਚਾਲ ਪੁੱਛਣਾ ਔਰ ਇਹ ਵੀ ਪੁੱਛਣਾ ਕਿ ਭਾਈ ਮੇਰੇ ਯਾਰ ਦਾ ਕੇਜਰੀਆਲ ਦਾ ਉੱਥੇ ਕੀ ਹਾਲ ਕਿਉਂਕਿ ਮੈਂ ਵੀ ਚਿੰਤਾ ਤਾਂ ਕਹਿੰਦੇ 5-7 ਕਿਲੋ ਭਾਰ ਘਟ ਗਿਆ ਅੰਦਰ ਰਹਿ ਕੇ ਤੇ ਕੋਈ ਡਾਇਟ ਡੂਇਟ ਜੇ ਅਸੀਂ ਸੁਜੈਸਟ ਕਰ ਸਕਦੇ ਅਸੀਂ ਸੁਜੈਸਟ ਕਰਾਂਗੇ ਜੀ ਦੇ ਨਾਲ ਭਾਰ ਨਾ ਘਟੇ ਔਰ ਉਹ ਤੰਦਰੁਸਤ ਰਹੇ ਔਰ ਅੱਜ ਕੋਰਟ ਦੇ ਕਿਉਂਕਿ ਸੱਦਾ ਸੀ ਮਹਿਤਾ ਆਇਆ ਉਹ ਜਨਾਬ ਆਏ ਨਹੀਂ ਚਲੋ ਮੁਲਾਕਾਤ ਰਹਿ ਗਈ ਅਗਲੀ ਵਾਰੀ ਮਿਲਣਾ ਮਕਰ ਮੈਂ ਤਾਂ ਪਹਿਲਾਂ ਵੀ ਜਿਵੇਂ ਜ਼ਿਕਰ ਕੀਤਾ ਕਿ ਰੱਬ ਦੇ ਰੰਗ ਵੇਖੋ ਕਿ ਮੈਨੂੰ ਅੰਦਰ ਕਰਾਉਂਦੇ ਸੀ ਆਪ ਮੇਰੇ ਤੋਂ ਵੱਧ ਸਮਾਂ ਸਾਰੀ ਲਾਏ ਹਾਲੀਵੁੱਡ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਾਉਂ ਔਰ ਦਸਤੂ ਜੀ ਅਜੀ ਬੀਜਪੀ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਕਿਸਾਨ ਜਥੇਬੰਦੀਆਂ ਮੰਨ ਲਓ ਅੱਜ ਵੀ ਅਮਰਸਰ ਤੋਂ ਭਾਇਪਾ ਉਮੀਦਵਾਰ ਦਾ ਵਿਰੋਧ ਕੀਤਾ ਗਿਆ ਜਨਾਲੇ ਦੇ ਕੁਝ ਪਿੰਡਾਂ ਦੇ ਵਿੱਚ ਪਰसों ਵੀ ਹੈ ਦੇਖੋ ਅਸ ਦਾ ਵੀ ਹੋਇਆ ਪਰसों ਤਾਂ ਬੜਾ ਦੇਖੋ ਮੈਨੂੰ ਇਸ ਗੱਲ ਦਾ ਬੜਾ ਮਾਣ ਹੈ ਕਿ ਸ਼ਰੋਮਣੀ ਅਕਾਲੀ ਦਲ ਨੇ ਜਦੋਂ ਕਿਸਾਨੀ ਬਿੱਲ ਪਾਰਲੀਮੈਂਟ 'ਚ ਪੇਸ਼ ਹੋਇਆ ਸਨ ਸ਼ਾਇਦ ਇਤਿਹਾਸ 'ਚ ਪਹਿਲਾ ਕੋਈ ਮਿਨਿਸਟਰ ਹੋਣਾ ਜਿਹਨੇ ਫਲੋਰ ਆਫ ਦਾ ਹਾਊਸ ਅਸਤੀਫਾ ਦੇ ਕੇ ਆਪ ਦੀ ਉਸ ਵੇਲੇ ਦੀ ਸਰਕਾਰ 'ਚੋਂ ਅਸਤੀਫਾ ਦੇ ਕੇ ਕਿਸਾਨਾਂ ਦੇ ਹੱਕ 'ਚ ਖਲੋ ਕੇ ਉਹਨਾਂ ਬਿੱਲਾਂ ਦਾ ਵਿਰੋਧ ਕੀਤਾ ਉਹਨਾਂ ਬਿੱਲਾਂ ਦੇ ਉਲਟ ਵੋਟ ਪਾਈ ਔਰ ਉਸ ਸਮੇਂ ਤੋਂ ਲੈ ਕੇ ਅੱਜ ਵੀ ਤੁਸੀਂ ਮੀਡੀਆ ਦੇ ਸਾਰੇ ਲੋਕ ਬੜੇ ਚਰਚਾ ਕਰਦੇ ਸੋ ਕੀ ਜੀ ਸਮਝਾਉਤਾ ਹੋ ਗਿਆ 8 5 ਹੋ ਗਿਆ 7 6 ਹੋ ਗਿਆ ਕੈਂਡੀਡੇਟ ਵੀ ਤੁਸੀਂ ਐਲਾਨਤੇ ਮਗਰ ਤੁਸੀਂ ਵੇਖਿਆ ਕਿ ਸੁਖਵੀਰ ਜੀ ਨੇ ਇਹ ਗੱਲ ਸਪਸ਼ਟ ਕੀਤੀ ਔਰ ਕੋਰ ਕਮੇਟੀ ਨੇ ਕਿ ਸਾਡੇ ਲਈ ਗਠਬੰਧਨ ਜਾਂ ਗਠਬੰਧਨ ਦੇ ਨਾਲ ਰਲ ਕੇ ਸਰਕਾਰ ਬਣਾਉਣਾ ਜ਼ਰੂਰੀ ਨਹੀਂ ਪੰਜਾਬ ਪੰਜਾਬੀ ਪੰਜਾਬੀਅਤ ਜਿੱਤਨੀ ਚਾਹੀਦੀ ਔਰ ਇਹੀ ਕਾਰਨ ਸੀ ਜੋ ਕਿਸਾਨਾਂ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਔਰ ਜੋ ਕਿਸਾਨਾਂ ਨਾਲ ਭਾਜਪਾ ਦੀ ਸਰਕਾਰ ਨੇ ਚਾਹੇ ਉਹ ਕੇਂਦਰ ਹੈ ਚਾਹੇ ਉਹ ਹਰਿਆਣੇ ਦੀ ਹੈ ਜੋ ਸ਼ੁਭ ਕਰਨ ਨਾਲ ਕੀਤਾ ਜਾਂ ਜੋ ਪ੍ਰੀਤਪਾਲ ਨਾਲ ਕੀਤਾ ਜਾਂ 15 ਤੋਂ ਵੱਧ ਕਿਸਾਨਾਂ ਦੀ ਡੈਥ ਹੋ ਗਈ ਹੈ ਅਸੀਂ ਉਹਨਾਂ ਨਾਲ ਖਲੋਤੇ ਜਿਹੜੇ ਬੰਦੀ ਸਿੰਘ ਰਿਹਾ ਨਹੀਂ ਕੀਤੇ ਜਾ ਰਹੇ ਅਸੀਂ ਉਹਨਾਂ ਨਾਲ ਖਲੋਤੇ ਜੇ ਉਹ ਡਿਫਾਲਟਰ ਬਾਬੇ ਨੂੰ ਰਾਮ ਰਹੀਮ ਨੂੰ ਇੱਕ ਵਾਰ ਹੀ ਨਹੀਂ 10 10 ਵਾਰੀ ਭਾਜਪਾ ਪਰੋਲ ਦਵਾ ਸਕਦੀ ਹੈ ਤੇ ਜਿਨ੍ਹਾਂ ਨੇ 84 ਤੇ ਜਿਹੜਾ ਅਟੈਕ ਹੋਇਆ ਸੀ ਸ੍ਰੀ ਦਰਬਾਰ ਸਾਹਿਬ ਉਸ ਦੇ ਵਜੋਂ ਕਾਂਗਰਸ ਦੇ ਖਿਲਾਫ ਕੋਈ ਕਦਮ ਚੁੱਕਿਆ ਉਹਨਾਂ ਦੀ ਭਾਵਨਾਵਾਂ ਆਹਤ ਸਨ ਔਰ ਉਹਨਾਂ ਨੂੰ ਵਜh 28 28 ਸਾਲ ਹੋ ਗਏ ਫਾਂਸੀ ਦੇ ਤਖਤਾਂ ਤੇ ਉਹਨਾਂ ਨੂੰ ਤੁਸੀਂ ਛੱਡਦੇ ਨਹੀਂ ਪ੍ਰੋਲ ਮਿਲਦੀ ਨਹੀਂ ਬਿਲਕੁਸ ਬਾਨੂ ਦੇ ਰੇਪਿਸਟ ਨੂੰ ਕਤਲ ਕਰਨ ਵਾਲਿਆਂ ਨੂੰ ਭਾਜਪਾ ਪਰੋਲ ਦਿੰਦੀ ਹੈ ਬੰਦੀ ਸਿੰਘਾਂ ਨੂੰ ਦਿੰਦੀ ਨਹੀਂ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਜਿਹੜਾ ਦੋਰਾ ਮਾਪਡਨ ਪੰਜਾਬੀਆਂ ਵਾਸਤੇ ਅਪਣਾਇਆ ਜਾ ਰਿਹਾ ਉਹਦੇ ਵਿਰੋਧ 'ਚ ਅਸੀਂ ਭਾਜਪਾ ਦੇ ਉਸ ਗੱਠਜੋੜ ਦਾ ਵਿਰੋਧ ਕੀਤਾ ਔਰ ਇਹ ਵੀ ਕਿਹਾ ਕਿ ਪੰਜਾਬ ਸਿਰਫ ਇਹ ਨਹੀਂ ਕਿ ਗੁਜਰਾਤ ਤੇ ਮਹਾਰਾਸ਼ਟਰ ਦੇਸ਼ ਨਹੀਂ ਹੈ ਜਦੋਂ جنگ ਹੁੰਦੀ ਹੈ ਤੇ ਇੱਥੇ ਪੰਜਾਬੀ ਭਰਾ ਦੇਸ਼ ਵਾਸਤੇ ਲੜਦੇ ਕੁਰਬਾਨੀ ਪੰਜਾਬੀ ਦਿੰਦਾ ਹੈ ਔਰ ਪੰਜਾਬ ਜੇ ਸਾਰਾ ਟ੍ਰੇਡ ਪਾਕਿਸਤਾਨ ਅਫਗਾਨਿਸਤਾਨ ਦੇ ਨਾਲ ਥਰੂ ਅਡਾਨੀ ਪੋਰਟ ਜਾਂ ਹੋਰ ਪੋਰਟਾਂ ਚ ਹੋ ਸਕਦਾ ਹੈ ਤੇ ਫਿਰ ਵਾਗਾ ਦਾ ਬਾਰਡਰ ਕਿਉਂ ਨਹੀਂ ਖੁੱਲਦਾ ਕਿਉਂ ਪੰਜਾਬ ਨੂੰ ਕਿਉਂਕਿ ਪੰਜਾਬ ਨੇ ਜੇ ਤਰੱਕੀ ਕਰਨੀ ਹੈ ਇਕਨੋਮਿਕਲੀ ਤੇ ਪੰਜਾਬ ਚੋਂ ਟ੍ਰੇਡ ਵਧਣਾ ਚਾਹੀਦਾ ਕਨੈਕਟੀਵਿਟੀ ਵਧਣੀ ਚਾਹੀਦੀ ਔਰ ਉਸ ਗੱਲ ਨੂੰ ਹਮੇਸ਼ਾ ਸੈਂਟਰ ਨੇ اپੋਜ਼ ਕੀਤਾ ਇਸ ਲਈ ਇਹ ਵੀ ਸਾਡਾ ਇੱਕ ਮੁੱਦਾ ਸੀ ਕਿ ਅਸੀਂ ਉਹਨਾਂ ਨਾਲ ਟਾਈਅਪ ਨਹੀਂ ਕੀਤਾ ਸੇਮ ਵੇ ਗੁਰੂ ਰਵੀਦਾਸ ਜੀ ਮਹਾਰਾਜ ਦਾ ਜੋ ਮੰਦਿਰ ਦਿੱਲੀ 'ਚ ਉਸ ਵੇਲੇ ਭਾਜਪਾ ਦੀ ਐਮਸੀਡੀ ਸਨ ਉਹਨਾਂ ਨੇ ਢਾਇਆ ਉਸ ਗੱਲ ਦੇ ਵਿਰੋਧ 'ਚ ਵੀ ਅਸੀਂ ਕਿਹਾ ਕਿ ਪਹਿਲਾਂ ਇਹ ਮਸਲੇ ਐਡਰੈਸ ਕਰੋ ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਸ਼੍ਰੋਮਣੀ ਅਕਾਲੀ ਜਲ ਖੇਤਰੀ ਪਾਰਟੀ ਅਸੀਂ ਠੋਕ ਕੇ ਤੁਹਾਡੇ ਨਾਲ ਖਲੋਤੇ ਆਂ ਨਗਰ ਅੱਜ ਜਿਹੜੀ ਗੱਲ ਹਾਈ ਕੋਰਟ ਨੇ ਵੀ ਕਹੀ ਪ੍ਰਿਚਪਾਲ ਦੇ ਮਸਲੇ ਨੇ ਕਿ ਜ਼ੀਰੋ ਐਫ ਆਈ ਆਰ ਕਿਉਂ ਜਿੱਦਿਆਂ ਤੁਸੀਂ ਮੂੰਹ ਭੰਨਤਾ ਸਾਰੀ ਹੱਡੀਆਂ ਤੋੜਤੀਆਂ ਲੱਤਾਂ ਤੋੜਤੀਆਂ ਬਾਹਾਂ ਤੋੜਤੀਆਂ ਉਹ ਕਹਿੰਦਾ ਮੈਨੂੰ ਪੰਜਾਬ ਦੀ ਧਰਤੀ ਤੋਂ ਚੁੱਕਿਆ ਔਰ ਮੈਨੂੰ ਚੁੱਕ ਕੇ ਲੈ ਕੇ ਹਰਿਆਣੇ ਜਾ ਕੇ ਕੁੱਟਮਾਰ ਕੀਤੀ ਗਈ ਤੇ ਪੰਜਾਬ ਨੇ ਫਿਰ 0 ਐਫ ਆਈ ਆਰ ਕਿਉਂ ਦਰਜ ਕੀਤੀ ਕਿਉਂ ਕਰ ਕਿਉਂ ਕੀਤੀ ਕਾਰਨ ਇਹ ਸੀ ਕਿ ਭਗਵੰਤ ਮਾਨ ਆਮ ਆਦਮੀ ਪਾਰਟੀ ਇੱਦਾਂ ਜਿਹੜਾ ਚੀਫ ਮਿਨਿਸਟਰ ਹੈ ਪੰਜਾਬ ਦਾ ਉਹ ਅਸਲ 'ਚ ਕੇਂਦਰ ਦਾ ਭਾਜਪਾ ਦਾ ਟਾਊਟ ਅੱਜ ਵੀ ਤੁਸੀਂ ਵੇਖ ਲਓ ਕੇਜਰੀਵਾਲ ਸਾਹਿਬ ਦੇ ਜਾਇਦਾ ਦਾ ਦਾਸ ਨੂੰ ਤਾਂ ਦੁੱਖ ਹੋ ਸਕਦਾ ਭਗਵੰਤ ਮਾਨ ਨੂੰ ਤਾਂ ਲੱਡੂ ਫੁੱਟਣ ਦੇ ਆ ਔਰ ਭਾਜਪਾ ਵਾਲੀ ਲੀਡਰਸ਼ਿਪ ਵੀ ਖੁਸ਼ ਹੈ ਕਿ ਅਸੀਂ ਆਪ ਦੇ ਕੰਟਰੋਲ 'ਚ ਰਿਮੋਟ ਕੰਟਰੋਲ ਨਾਲ ਚੱਲਣਾ ਭਗਵੰਤ ਮਾਨ ਨੇ ਔਰ ਉਹ ਰਿਮੋਟ ਕੰਟਰੋਲ ਉਹਨਾਂ ਨੇ ਕਾਬੂ ਕੀਤਾ ਔਰ ਭਗਵੰਤ ਮਾਨ ਹੁਣ ਦਿੱਲੀ ਦੇ ਹੋਮ ਮਿਨਿਸਟਰ ਸਾਹਿਬ ਤੇ ਪ੍ਰਧਾਨ ਮੰਤਰੀ ਸਾਹਿਬ ਦੇ ਇਸ਼ਾਰੇ ਤੇ ਕੰਮ ਕਰਦਾ ਅਸੀਂ ਚਾਹਾਂਗੇ ਕਿਸਾਨ ਭਰਾਵਾਂ ਨੂੰ ਹਾਈ ਕੋਰਟ 'ਚ ਪ੍ਰਿਤਪਾਲ ਕਿਸਾਨ ਨੇ ਇੱਕ ਪਾਈ ਆ ਕਿ ਮੇਰੇ ਇਹ ਜ਼ੀਰੋ ਐਫ ਆਈ ਆਰ ਨਹੀਂ ਦਰਜ ਹੋਣੀ ਚਾਹੀਦੀ ਸਹੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਪੰਜਾਬ ਸਹੀ ਐਫ ਆਈ ਆਰ ਦਰਜ ਕਰੇ ਜਿਵੇਂ ਸ਼ੁਭ ਕਰਨ ਦੇ ਕੇਸ 'ਚ ਨਹੀਂ ਕਰ ਰਹੀ ਕਿਉਂਕਿ ਇਹ ਸਾਰੇ ਵਾਕਿਆ ਪੰਜਾਬ ਸਹੀ ਐਫ ਆਈ ਆਰ ਦਰਜ ਕਰੇ ਜਿਵੇਂ ਸ਼ੁਭ ਕਰਨ ਦੇ ਕੇਸ 'ਚ ਨਹੀਂ ਕਰ ਰਹੀ ਕਿਉਂਕਿ ਇਹ ਸਾਰੇ ਵਾਕਿਆ ਪੰਜਾਬ 'ਚ ਹੋਇਆ ਇਸ ਲਈ ਭਗਵੰਤ ਮਾਨ ਹਰਿਆਣੇ ਦੀ ਸਰਕਾਰ ਭਾਜਪਾ ਤੇ ਕੇਂਦਰ ਦੀ ਭਾਜਪਾ ਦੇ ਸਰਕਾਰ ਨਾਲ ਰਲਿਆ ਇਸ ਗੱਲ ਦੀ ਵੀ ਕਿਸਾਨ ਭਰਾ ਚਰਚਾ ਕਰਨ ਇੱਥੇ ਦਾ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ 'ਚ ਪੈਰਾ ਮਿਲਟਰੀ ਫੋਰਸ ਡਿਪਲਾਈ ਕੀਤੀ ਗਈ ਹੈ ਲਗਾਤਾਰ ਪੁਲਿਸ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਪਰ ਅੱਜ ਦਿਨ ਦਿਹਾੜੇ ਤਰਨਤਨ ਰੋਡ ਤੇ ਬੈਂਕ 'ਚ ਲੁੱਟ ਹੋਈ ਹੈ 2 ਲੱਖ ਰੁਪਏ ਦੀ ਲੁੱਟ ਕਰਕੇ ਚਾਰ ਨੁਟੇਰੇ ਬੜੇ ਆਰਾਮ ਦੇ ਨਾਲ ਫਰਾਰ ਹੋਣ 'ਚ ਕਾਮਯਾਬ ਹੋ ਗਏ ਇਹੋ ਜਿਹਾ ਲਾਂਡ ਆਰਡਰ ਬਾਰੇ ਕੀ ਦੇਖੋ ਲਾਅ ਐਂਡ ਆਰਡਰ ਤਾਂ ਕਲਾਪਸ ਹੈ ਜੀ ਭਗਵੰਤ ਮਾਨ ਦਾ ਇਹਦੇ 'ਚ ਕਿੰਨਾ ਵੱਡਾ ਫੇਲਿਅਰ ਹੈ ਤੁਸੀਂ ਵੀ ਜਾਣਦੇ ਹੋ ਮੈਂ ਵੀ ਜਾਣਦਾ ਬਾਰ ਬਾਰ ਲਾਅ ਐਂਡ ਆਰਡਰ ਦੀ ਤੁਸੀਂ ਕਾਦੀ ਕਰੋਗੇ ਰੋਜ਼ ਤਾਂ ਇੱਥੇ ਜੇਲ੍ਹਾਂ ਤੋਂ ਤਾਂ ਲਾਰੈਂਸ ਮਿਚਨੋ ਤੇ ਇਹ ਜਾ ਕੇ ਹਾਈ ਕੋਰਟ ਤੇ ਜਦੋਂ ਹਾਈ ਕੋਰਟ ਦੀ ਫਟਕਾਰ ਲੱਗਦੀ ਹੈ ਉੱਥੇ ਵੀ ਜਾ ਕੇ ਐਫੀਡੇਵਿਟ ਦਿੰਦੇ ਕਿ ਸਾਨੂੰ ਲੱਗਦਾ ਹੈ ਇਹ ਨਹੀਂ ਕਹਿੰਦੇ ਕਿ ਨਹੀਂ ਹੋਈ ਇੰਟਰਵਿਊ ਸਾਨੂੰ ਲੱਗਦਾ ਹੈ ਕਿ ਇੱਥੇ ਨਹੀਂ ਹੋਈ ਇਹ ਤਾਂ ਹਲੇ ਵੀ ਨਹੀਂ ਕਹਿ ਸਕਦੇ ਠੋਕ ਮਾਰ ਜਾ ਕੇ ਕਿ ਨਹੀਂ ਹੋਈ ਕਿਉਂਕਿ ਨਾ ਪਤਾ ਇੰਟਰਵਿਊ ਪੰਜਾਬ ਦੀ ਜੇਲ੍ਹ ਚ ਹੋਈ ਹੈ ਜੋ ਸਿੱਧੂ ਮੂਸੇਵਾਲੇ ਨਾਲ ਹੋਇਆ ਜੋ ਪਟਿਆਲੇ ਚ ਕਾਲੀ ਦੇਵੀ ਮੰਦਿਰ ਤੇ ਜੋ ਉਥੇ ਹਾਲਾਤ ਬਣੇ ਜਾਂ ਰੋਜ ਲੁੱਟਾਂ ਖੋਹਾਂ ਦੇ ਫਰੋਤੀਆਂ ਦੇ ਕੇਸ ਚੱਲ ਰਹੇ ਫੇਲੀਅਰ ਤਾਂ ਸਿੱਧਾ ਤੇ ਸਿੱਧਾ ਹੋਮ ਮਿਨਿਸਟਰ ਦਾ ਔਰ ਹੋਮ ਮਿਨਿਸਟਰ ਸਾਹਿਬ ਦੀ ਦੇਖੋ ਮੈਂ ਧੰਨਵਾਦੀ ਆ ਭਗਵੰਤ ਮਾਨ ਦਾ ਉਹਨਾਂ ਦਾ ਇੰਟਰਵਿਊ ਹੈ ਅੰਗਰੇਜ਼ੀ ਅਖਬਾਰ ਚ ਦਿੱਤਾ ਹੈ ਕਹਿੰਦੇ ਸੈਂਟਰ ਯੂਜ਼ਿੰਗ ਈਡੀ ਐਜ਼ ਅ ਵੈਪਨ ਟੂ ਸਾਇਲੈਂਸ ਆਪੋਜੀਸ਼ਨ ਭਾਈ ਸੈਂਟਰ ਤਾਂ ਈਡੀ ਨੂੰ ਵਰਤਦਾ ਤੇ ਤੂੰ ਵਿਜੀਲੈਂਸ ਨੂੰ ਵਰਤਦਾ ਤੇ ਮੈਂ ਆਪਦੇ ਭਰਾ ਨੂੰ ਧੰਨਵਾਦ ਕਰਨਾ ਚਾਹੁੰਦਾ ਦੇਖੋ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ एसआईटी ਦੇ 6 ਚੀਫ ਬਦਲਤੇ ਔਰ ਮੈਂ ਤੁਹਾਨੂੰ ਕਹਿੰਦਾ ਸੀ ਐਸਆਈਟੀ ਦੇ ਹੱਕ ਚ ਕੁਛ ਨਹੀਂ ਇਹ ਸਾਰਾ ਕੁਝ ਭਗਵੰਤਮਾ ਨਹੀਂ ਔਰ ਕੱਲ ਉਹਨੇ ਆਪ ਦੇ ਇੰਟਰਵਿਊ ਚ ਮੰਨ ਲਿਆ ਉਹਨੂੰ ਸਵਾਲ ਪੁੱਛਿਆ ਗਿਆ ਕਿ ਸੈਡ ਲੀਟਰ ਵਿਕਰਮ ਸਿੰਘ ਮਜੀਠੀਆ ਹੈਸ ਬੀਨ ਕੋਰ ਰਿਪੀਟਡਲੀ ਬਾਈ ਸਿਟ ਇਨ ਅ ਡਰਗ ਕੇਸ ਔਫ ਵਿਚ ਹੀ ਵਾਸ ਬੁਕਟ ਇਨ 21 ਬਟ ਵਾਈ ਆਰ ਦ ਅਥੋਰਿਟੀਆਂ ਟੂ ਫੇਲ ਹਾ ਹੈਵ ਫੇਲਡ ਟੂ ਫਾਈਲ ਅ ਚਲਾਨ ਅਗੇਂਸਟ ਹਿਮ ਹੁਣ ਜਵਾਬ ਸੁਣਿਓ ਜਵਾਬ ਕਹਿੰਦਾ ਤੇ ਕੇਸ ਗਟ ਕੰਪਲੀਕੇਟਿਡ ਡਿਊਰਿੰਗ ਦਾ ਟਾਈਮ ਆਫ ਕਾਂਗਰਸ ਗਵਰਨਮੈਂਟ ਫਿਰ ਅੱਗੇ ਭਗਵੰਤਪານ ਕਹਿੰਦਾ देयर वर ਮੈਨੀ ਲੂਜ਼ੈਂਟਸ ਮਤਲਬ ਕਿ ਕੇਸ ਬਣਦਾ ਨਹੀਂ ਸੀ ਠੱਕੇ ਨਾਲ ਬਣਾਤਾ ਜਿਹੜੀ ਗੱਲ ਮੈਂ ਕਹਿੰਦਾ ਸੀ ਕਿ ਸਿਆਸਤ ਤੋਂ ਪ੍ਰੇਰਿਤ ਆਜ ਭਗਵੰਤਪਾਨ ਕਹਿ ਰਿਹਾ ਅੱਗੇ ਕੀ ਕਹਿੰਦਾ ਕਹਿੰਦਾ ਵੀ ਆਰ ਰੀਰਾਈਟਿੰਗ ਕੇਸ ਫਾਈਲ ਹੁਣ ਮੈਨੂੰ ਨਹੀਂ ਪਤਾ ਸੀ ਕਿ ਕੇਸ ਫਾਈਲ ਵੀ ਇਹ ਰੀਰਾਈਟ ਹੋ ਸਕਦੀਆਂ 12 ਸਾਲ ਮਗਰੋਂ ਇਲਿਗੈਲਿਟੀ ਵੱਢੀ ਔਰ ਉਹ ਵੀ ਕੌਣ ਕਰ ਰਿਹਾ ਮੁੱਖ ਮੰਤਰੀ ਔਰ ਉੱਤੇ ਕੀ ਕਹਿ ਰਿਹਾ ਕਹਿੰਦਾ ਈਡੀ ਯੂਜ਼ਡ ਐਜ਼ ਅ ਵੈਪਨ ਅਗੇਂਸਟ ਆਪੋਜੀਸ਼ਨ ਤੇ ਤੂੰ ਕੀ ਕਰ ਰਿਹਾ ਭਾਈ ਔਰ ਅੱਗੇ ਸੁਣੋ ਕੀ ਕਹਿੰਦਾ ਅਸਲ 'ਚ ਸਿਆਣਾ ਇੰਨਾ ਹਟਦਾ ਤਾਂ ਹੈ ਨਹੀਂ ਅੱਗੇ ਕਹਿੰਦਾ ਤੇ ਚਲਾਨ ਵਿਲ ਡੈਫੀਨੇਟਲੀ ਵੀ ਪੁਟ ਅਪ ਮਤਲਬ ਕਿ ਚਲਾਨ ਐਸਆਈਟੀ ਨੇ ਨਹੀਂ ਦੇਣਾ ਉਹ ਤਾਂ ਭਗਵੰਤ ਮਾਨ ਨੇ ਕਹਿਤਾ ਕਿ ਦੇਣਾ ਪੈਣਾ ਹੁਣ ਦੱਸੋ ਭੁੱਲਰ ਸਾਹਿਬ ਦੀ ਲੱਤਾਂ ਦੀ ਜਾਨ ਹੈ ਜੇ ਸ਼ਰਮਾ ਜੀ ਦੀ ਲੱਤਾਂ ਚ ਜਾਨ ਹੈ ਕਿ ਚਲਾਨ ਨਹੀਂ ਦੇਣਗੇ ਚਲਾਨ ਦੇਣ ਦਾ ਨਹੀਂ ਦੇਣ ਦਾ ਫੈਸਲਾ ਤਾਂ ਭਗਵੰਤ ਨੇ ਕਰ ਲਿਆ ਪੋਲਿਟਿਕਲੀ ਮੋਟੀਵੇਟਿਡ ਕੰਮ ਚੱਲ ਰਿਹਾ ਜੋ ਕਹਿ ਰਿਹਾ ਈਡੀ ਬਾਰੇ ਉਹੀ ਤੂੰ ਕਰ ਰਿਹਾ ਹੋਮ ਮਿਨਿਸਟਰ ਤੂੰ ਚਲਾਨ ਫਾਈਲ ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ ਹੈ ਆਈਓ ਵੇਖਦਾ ਮੁੱਖ ਮੰਤਰੀ ਨਹੀਂ ਵੇਖਦਾ ਇਤਲੀ ਆ ਹਾਲਾਤ ਜਦ ਪੰਜਾਬ ਦੇ ਵੀ ਕੁਝ ਇਹ ਜੇ ਬਣਿਆ ਐਵੇਂ ਪਿੱਟਣ ਦੇ ਜਿੱਠੀ ਤਾਂ ਤੁਸੀਂ ਮੈਂ ਅਸੀਂ ਤਾਂ ਠੋਕ ਵਜਾ ਕੇ ਨਜਿੱਠਦੇ ਇਹਨਾਂ ਨੂੰ ਔਰ ਮੈਂ ਫੇਰ ਕਹਿੰਨਾ ਭਗਵੰਤ ਨੂੰ ਕਿ ਤੇਰੀਆਂ ਦੌੜਾਂ ਲਵਾਵਾਂ ਆ ਇੰਟਰਵਿਊ ਵੇਖਿਆ ਸੀ ਨਾ ਇੱਕ ਆਪ ਦੀ ਏਡਾ ਬੇਸ਼ਰਮ ਬੰਦਾ ਆਪ ਦੀ ਧੀ ਨੂੰ ਪਛਾਨਣ ਤੋਂ ਹਟ ਗਿਆ ਫੋਟੋ ਥੱਲੇ ਕਰਤੀ ਥੋੜੇ ਪੱਤਰਕਾਰ ਨਾਲ ਨਾਲ ਹੀ ਇੱਕ ਇੰਟਰਵਿਊ ਸੀ ਉਹ ਫਿਰ ਉਹ ਧੀ ਪੈਣ ਨੇ ਜਿਹੜੀ ਇਹਦੀ ਸ਼ੀਰਤ ਨੇ ਫਿਰ ਉੱਥੋਂ ਜਿਹੜੀਆਂ ਇਨੂੰ ਲਾਨਤਾ ਪਾਈਆਂ ਕਿ ਤੈਨੂੰ ਭਾਂਜਾ ਕਹਤਾ ਭਾਂਜਾ ਇਹ ਮੇਰੀ ਭਾਂਜੀ ਇਹ ਤੈਨੂੰ ਆਪਦੀ ਬੇਟੀ ਨਹੀਂ ਜਿਹੜਾ ਐਡਾ ਬੇਸ਼ਰਮ ਬੰਦਾ ਹੋਵੇ ਉਤੋਂ ਪੰਜਾਬੀ ਕੀ ਆਸ ਰੱਖ ਸਕਦੇ ਜਿਹੜਾ ਆਪਦੀ ਧੀ ਦਾ ਨਾ ਬਣਿਆ ਹੋਵੇ ਉਹਨੇ ਪੰਜਾਬ ਦਾ ਬਣ ਜਾਣਾ ਇਸ ਲਈ ਮੈਂ ਤਾਂ ਪੰਜਾਬੀਆਂ ਨੂੰ ਕਹੂੰਗਾ ਸੁਚੇਤ ਹੋ ਜਾਓ ਔਰ ਮੈਨੂੰ ਇਹ ਦੀ ਐਸਆਈਟੀ ਫਰਟਾਈਟੀ ਕਿਸੇ ਤੋਂ ਕੱਖ ਨਹੀਂ ਫਿਰ ਤੁਸੀਂ ਅਕਸਰ ਇਹ ਜੇ ਨੂੰ ਤਾਂ ਮੈਂ ਇਹ ਜੇ ਨੂੰ ਨਾ ਛੰਡੇ ਵਰਗੇ ਸ਼ਰਾਬੀ ਨੂੰ ਤਾਂ ਮਸਲ ਕੇ ਰੱਖ ਦਿੰਦਾ ਹੁੰਦਾ ਮੈਂ ਤੁਸੀਂ ਅਕਸਰ ਸਿਆਸੀ ਵਿਖਵਣੀ ਇਹ ਕਰਦੇ ਹੋ ਜੇ ਇਹ ਜਦੋਂ ਭਗਵੰਤ ਮਾਨ 13 0 ਦਾ ਦਾਵਾ ਕਰ ਰਹੇ ਤੁਹਾਡੀ ਕੀ ਵਿਖਵਣੀ ਹੈ ਇਹ ਦੀ ਤਾਂ ਲੱਗ ਜੂ ਭਾਈ ਇਹ ਦੀ 0 13 ਤਾਂ ਹੋ ਜਾਣੀ ਇਹ ਇਹ ਤੋਂ ਬਾਅਦ ਮੁੱਖ ਮੰਤਰੀ ਪੰਜਾਬ ਦਾ ਬਦਲਿਆ ਜਾਣਾ ਔਰ ਮੈਨੂੰ ਜੋ ਲੱਗਦਾ ਹੈ ਜੇ ਬਚੂ ਤੇ ਇੱਕ ਸ਼ਰਤ ਜੇ ਬਚੂ ਜੇ ਇਹ ਭਾਜਪਾ ਦਾ ਨੋਮੀਨੇਟਡ ਮੁੱਖ ਮੰਤਰੀ ਹੋ ਫੇਰ ਤਾਂ ਵੱਧ ਸਕਦਾ ਨਹੀਂ ਤਾਂ ਅਗਲਾ ਮੁੱਖ ਮੰਤਰੀ ਪੰਜਾਬ ਦਾ ਜੇ ਆਮ ਆਦਮੀ ਪਾਰਟੀ ਚੋਂ ਹੀ ਬਣਿਆ ਕਿਉਂਕਿ ਉਹਨਾਂ ਦੇ ਸੀਟਾਂ ਵੱਧ ਨੇ ਤੇ ਉਹ ਕੁਲਤਾਰ ਸਿੰਘ ਸੰਧਵਾ ਹੋਊਗਾ ਮੇਰਾ ਇਹ ਮੰਨਣਾ ਤੁਸੀਂ ਇਹ ਇੱਕ ਚਰਚਾ ਚ ਕਿੰਨਾ ਕੁ ਜ਼ੋਰ ਹੈ ਕਿੰਨਾ ਕੁ ਦਮ ਹੈ ਜਿਹੜੀ ਕਿ ਤੁਸੀਂ ਖਡੂਰ ਸਾਹਿਬ ਤੋਂ ਅਕਾਲੀ ਦਲ ਦੇ ਉਮੀਦਵਾਰ ਹੋ ਸਕਦੇ ਹੋ ਲੋਕ ਸਭਾ ਚੋਣਾਂ ਲਈ ਇਹ ਚਰਚਾ ਮੇਰੇ ਵੀਰੋਂ ਥੋੜੀ ਆ ਦਾਸ ਨੂੰ ਤਾਂ ਨਾ ਕਿਸੇ ਨੇ ਪੁੱਛਿਆ ਨਾ ਕਹੇ ਨੇ ਦੱਸਿਆ ਮਗਰ ਥੋੜਾ ਮੈਂ ਧੰਨਵਾਦੀ ਆ ਕਿ ਤੁਸੀਂ ਗਰੀਬ ਨੂੰ ਚਰਚਾ 'ਚ ਰੱਖਦੇ ਹੋ ਮੈਂ ਲੜਾ ਨਾ ਲੜਾਂ ਥੋਡੇ ਦਿਲਾ 'ਚ ਚਰਚਾ 'ਚ ਰਵਾਂ ਲੋਕਾਂ ਦੇ ਦਿਮਾਗ 'ਚ ਚਰਚਾ 'ਚ ਰਵਾਂ ਮੈਂ ਥੋੜਾ ਸਦਾ ਧੰਨਵਾਦੀ ਆ ਕੱਲ੍ਹ ਕਦੋਂ ਉਮੀਦਵਾਰ ਆਪਣਾ ਇਲਾਨ ਕਰ ਸਕਦਾ ਹੈ ਇਲੈਕਸ਼ਨ ਤੋਂ ਪਹਿਲਾਂ